ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡਾਲਾ ਦੇ ਵਿੱਚ ਮੈਂ Amrik Hans ਤੁਹਾਨੂੰ ਲੈ ਕੇ ਆਇਆ। ਠੇਕੇਦਾਰ ਕੁਲਦੀਪ ਸਿੰਘ ਜੀ ਹਨ, ਉਹਨਾਂ ਨੇ ਕੱਲ੍ਹ ਅੰਬੂਜਾ ਕਵਚ ਨਾਲ ਕੱਲ੍ਹ 15 ਸੈਂਕੜੇ ਦੇ ਕਰੀਬ ਲੈਂਟਰ ਪਾਇਆ ਸੀ, ਜੋ ਸ਼ੀਟ ਅੰਬੂਜਾ ਕੰਪਨੀ ਵੱਲੋਂ ਰਫ ਸਪੈਸ਼ਲ ਸ਼ੀਟ ਦਿੱਤੀ ਹੈ, ਇਸ ਉੱਪਰ ਵਿਛਾ ਦਿੱਤੀ ਹੈ। ਤਕਰੀਬਨ ਸਾਰੇ ਕੰਪਲੀਟ ਆ ਜੀ। ਇਸ ਟਾਈਮ ਸਾਡੇ ਨਾਲ ਘਰ ਮਾਲਿਕ ਔਰ ਠੇਕੇਦਾਰ ਸਾਹਿਬ ਖੜ੍ਹੇ ਹਨ। ਮੈਂ ਉਹਨਾਂ ਨਾਲ ਗੱਲਬਾਤ ਕਰਦਾ ਔਰ ਪੁੱਛਦਾ ਇਸ ਸ਼ੀਟ ਦੇ ਸੰਬੰਧ ਵਿੱਚ ਇਹਨਾਂ ਦਾ ਕੀ ਸੁਝਾਅ ਹੈ ਜੀ। ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੇਕੇਦਾਰ ਕੁਲਦੀਪ ਸਿੰਘ ਜੀ, ਜਿਹੜੀ ਲੈਂਟਰ ਦੀਆਂ ਪਰਿਵਾਰ ਨੂੰ ਔਰ ਤੁਹਾਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਠੀਕ ਹੈ।
ਜਿਹੜਾ ਤੁਸੀਂ ਲੈਂਟਰ ਕੱਲ੍ਹ ਪਾਇਆ ਸੀਗਾ ਜੀ, ਜਿੱਦਾਂ ਕਿ ਮੈਂ ਬਾਘੇ ਪੁਰਾਣੇ ਨਾਲ ਮੇਰਾ ਪਿੰਡ ਨੱਥੋਕੇ ਹੈ, ਮੈਂ ਤੁਹਾਡੇ ਕੋਲ ਇਹ ਸ਼ੀਟ ਸਹੀ ਟਾਈਮ ਨਾਲ ਲੈ ਕੇ ਆ ਗਿਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਸਹੀ ਟਾਈਮ ਤੇ ਆਏ ਹੋ ਜੀ ਤੁਸੀਂ।
ਇਹ ਸ਼ੀਟ ਤੁਸੀਂ ਪਹਿਲੀ ਵਾਰ ਪਾਈ ਹੈ ਜੀ?
ਅਸੀਂ ਪਹਿਲੀ ਵਾਰੀ ਪਾਈ ਹੈ ਸ਼ੀਟ। ਜੇ ਸਾਨੂੰ ਇਹਦਾ ਰਿਜ਼ਲਟ ਵਧੀਆ ਲੱਗਾ ਤੇ ਅਸੀਂ ਜੀ ਅੱਗੇ ਵੀ ਵਰਤਾਂਗੇ ਸ਼ੀਟ।
ਜਿਵੇਂ ਕਿ ਤੁਸੀਂ ਕਹਿੰਦੇ ਸਾਨੂੰ ਅਗਰ ਰਿਜ਼ਲਟ ਵਧੀਆ ਲੱਗਾ ਤਾਂ ਅਸੀਂ ਜ਼ਰੂਰ ਵਰਤਾਂਗੇ, ਮੈਂ ਤੁਹਾਡਾ thanks ਕਰਨਾ ਚਾਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਔਰ ਲੈਂਟਰ ਤੁਸੀਂ ਕੱਲ੍ਹ ਹੀ ਪਾਇਆ ਸੀਗਾ ਜੀ?
ਹਾਂਜੀ, ਕੱਲ੍ਹ ਪਾਇਆ ਜੀ ਲੈਂਟਰ।
ਹੁਣ ਜਿਵੇਂ ਹੋਰ ਆਪਾਂ ਨੂੰ ਮਿਸਤਰੀ ਠੇਕੇਦਾਰ ਆ, ਤੁਹਾਡੇ ਵੀਰ ਇਸ ਨੂੰ ਦੇਖ ਰਹੇ ਆਪਾਂ ਨੂੰ ਵੀਡੀਓ ਰਾਹੀਂ, ਕੀ ਕਹਿਣਾ ਚਾਹੁੰਦੇ ਹੋ ਸ਼ੀਟ ਦੇ ਸੰਬੰਧ ਵਿੱਚ?
ਹਾਂਜੀ। ਮੈਂ ਜੀ ਇਹ ਕਹਿਣਾ ਚਾਹੁੰਦਾ ਵਾਂ ਵੀ ਇਹ ਸ਼ੀਟ ਦਾ ਰਿਜ਼ਲਟ ਜੇ ਤੁਹਾਨੂੰ ਵਧੀਆ ਲੱਗਦਾ ਵਾ ਤਾਂ ਇਹਨੂੰ ਬਿਲਕੁਲ ਜ਼ਰੂਰ ਸਹੀ ਟਾਈਮ 'ਤੇ ਵਰਤੋ ਜੀ। ਬਾਕੀ ਇਹ ਅੰਬੂਜਾ ਸੀਮੈਂਟ ਅਸੀਂ ਤਾਂ ਪ੍ਰੋਪਰ ਲਈ ਸ਼ੁਰੂ ਤੋਂ ਲੈ ਕੇ ਹੀ ਵਰਤਿਆ ਵਾ। ਬਾਕੀ ਸ਼ੀਟ ਦਾ ਰਿਜ਼ਲਟ ਵੀ ਸਾਨੂੰ ਵਧੀਆ ਲੱਗਦਾ ਵਾ ਜੀ ਇਹਦਾ।
ਇਹਦੇ ਵਿੱਚ ਜਿਵੇਂ ਹੁਣ ਜਿਹੜੀ ਅੰਬੂਜਾ ਕੰਪਨੀ ਵੱਲੋਂ ਜਿਹੜੀ ਸ਼ੀਟ ਦਿੱਤੀ ਗਈ ਹੈ, ਠੇਕੇਦਾਰ ਸਾਹਿਬ, ਨਾ ਤਾਂ ਤੁਹਾਡੇ ਕੋਲ ਵੀਰ ਜੀ ਕੋਈ ਪੈਸਾ ਜੀ, ਨਾ ਅਸੀਂ ਘਰ ਮਾਲਿਕ ਤੋਂ, ਨਾ ਦੁਕਾਨਦਾਰ ਤੋਂ, ਇਹ ਸਿਰਫ ਤੇ ਸਿਰਫ ਕੰਪਨੀ ਵੱਲੋਂ ਤੁਹਾਨੂੰ ਇੱਕ ਹਫ਼ਤੇ ਵਾਸਤੇ ਸਰਵਿਸ ਫ੍ਰੀ ਹੈ ਜੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਫ੍ਰੀ ਹੈ ਜੀ।
ਇਹ ਜਿਵੇਂ ਤੁਸੀਂ ਨੂਰ ਸੀਮੈਂਟ ਹਾਰਡਵੇਅਰ ਸਟੋਰ ਤੋਂ ਸਮਾਨ ਲਿਆ ਸੀਗਾ ਜੀ, ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਹੈ?
ਹਾਂਜੀ ਹਾਂਜੀ। ਉਹਨਾਂ ਦੀ ਸਰਵਿਸ ਸਾਨੂੰ ਬਹੁਤ ਵਧੀਆ ਲੱਗੀ ਜੀ। ਉਹ ਪ੍ਰੋਪਰ ਟਾਈਮ 'ਤੇ ਪਹੁੰਚ ਜਾਂਦੇ ਜੀ ਸਾਡੇ ਕੋਲ। ਜੋ ਵੀ ਸਰਵਿਸ ਉਹਨਾਂ ਨੇ ਦੇਣੀ ਹੁੰਦੀ ਆ, ਪ੍ਰੋਪਰ ਟਾਈਮ 'ਤੇ ਪਹੁੰਚ ਜਾਂਦੀ ਹੈ ਜੀ।
ਕੁਲਦੀਪ ਸਿੰਘ ਜੀ, ਆਪਣਾ ਮੋਬਾਈਲ ਨੰਬਰ ਬੋਲ।
ਮੇਰਾ ਮੋਬਾਇਲ ਨੰਬਰ ਹੈਗਾ ਜੀ 84277 ਜੀ 07178 ਜੀ।
ਹੁਣ ਸਾਡੇ ਨਾਲ ਇਸ ਟਾਈਮ ਘਰ ਮਾਲਕ ਬਲਦੇਵ ਸਿੰਘ ਜੀ ਵੀ ਖੜ੍ਹੇ ਨੇ। ਬਲਦੇਵ ਸਿੰਘ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਇਹ ਜਿਹੜੀ ਲੈਂਟਰ 'ਤੇ ਤੁਸੀਂ ਸ਼ੀਟ ਪਾਈ ਹੈ, ਪਹਿਲੀ ਵਾਰ ਪਾਈ ਹੈ ਜੀ?
ਹਾਂ ਜੀ, ਅਸੀਂ ਤਾਂ ਪਹਿਲੀ ਵਾਰ ਹੀ ਪਾਈ।
ਚਲੋ ਮੈਂ ਕਹਿੰਦਾ ਵੀ ਤੁਹਾਨੂੰ ਇਸ ਦਾ ਰਿਜ਼ਲਟ ਵਧੀਆ ਲੱਗੇ, ਕਿਉਂਕਿ ਮੈਨੂੰ ਤਾਂ 12-13 ਸਾਲ ਹੋ ਗਏ ਜੀ ਇਹ ਕੰਮ ਕਰਦੇ ਨੂੰ, ਵੱਖ-ਵੱਖ ਪਿੰਡਾਂ ਥਾਵਾਂ 'ਤੇ ਜਾਂਦਾ।
ਹਾਂ, ਵਧੀਆ ਜੀ। ਨਹੀਂ, ਠੀਕ ਆ।
ਠੇਕੇਦਾਰ ਸਾਹਿਬ, ਮੈਂ ਘਰ ਮਾਲਕ ਦਾ, ਤੁਹਾਡਾ
ਹਾਂਜੀ।
ਆਪਣੇ ਨੂਰ ਸੀਮੈਂਟ ਹਾਰਡਵੇਅਰ ਸਟੋਰ ਦਾ।
ਹਾਂਜੀ ਹਾਂਜੀ।
ਔਰ ਸਾਡੇ ਜੋ ਨਰੇਸ਼ ਜੀ ਅੰਬੂਜਾ ਇੰਜੀਨੀਅਰ ਤੌਰ ਤੇ ਕੰਮ ਕਰਦੇ ਨੇ ਕੰਪਨੀ ਦੇ ਵਿੱਚ, ਉਹਨਾਂ ਦਾ ਸਾਰਿਆਂ ਨੂੰ thanks ਕਰਦਾ ਜੋ ਕਿ ਇਸ ਅੰਬੂਜਾ ਕੰਪਨੀ ਦੇ ਪਰਿਵਾਰ ਦੇ ਵਿੱਚ ਵਾਧਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।